ABP Sanjha, ਤੁਹਾਨੂੰ ਰੱਖੇ ਅੱਗੇ।
Dera Sacha Sauda ਦੀਆਂ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਪੰਜਾਬ ਹਰਿਆਣਾ ਹਾਈਕੋਰਟ ਨੇ ਆਸ਼ਰਮ ਵਿੱਚ ਸਾਧੂਆਂ ਨੂੰ ਨਪੁੰਸਕ ਬਣਾਉਣ ਦੇ ਮਾਮਲੇ ਵਿੱਚ ਸੀਬੀਆਈ ਜਾਂਚ ਦਾ ਹੁਕਮ ਦਿੱਤਾ ਹੈ। ਦੂਜੇ ਪਾਸੇ ਰਾਮਪਾਲ ਦੇ ਕੇਸ ਤੋਂ ਬਾਅਦ ਪੰਜਾਬ ਹਰਿਆਣਾ ਦੇ ਡੇਰਿਆਂ ਵਿੱਚ ਚੱਲ ਰਹੀਆਂ ਸਰਗਰਮੀਆਂ ਅਤੇ ਹਥਿਆਰਾਂ ਦੀ ਵਰਤੋਂ ਦੀ ਮੁਕੰਮਲ ਜਾਂਚ ਕਰ ਰਿਪੋਰਟ ਤਿਆਰ ਕਰਨ ਲਈ ਵੀ ਕਿਹਾ, ਜਿਸ ਦੇ ਤਹਿਤ ਜਾਂਚ team ਸਿਰਸਾ ਸਥਿਤ Dera Sacha Sauda Ashram ਪਹੁੰਚੀ। ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਡਿਪਟੀ ਕਮਿਸ਼ਨਰ ਵੱਲੋਂ ਐਸਡੀਐਮ ਦੀ ਅਗਵਾਈ 'ਚ ਜਾਂਚ team ਡੇਰੇ ਵਿੱਚ ਭੇਜੀ ਗਈ। ਡੇਰੇ ਵਿੱਚ ਐਸਡੀਐਮ, ਡੀਐਸਪੀ ਅਤੇ ਸਿਟੀ ਮੈਜਿਸਟ੍ਰੇਟ ਪ੍ਰਸ਼ਾਸਨਿਕ ਅਮਲੇ ਨਾਲ ਪਹੁੰਚੇ ਅਤੇ ਵੱਖ-ਵੱਖ ਬਿੰਦੂਆਂ ਨੂੰ ਧਿਆਨ ਵਿੱਚ ਰੱਖ ਕੇ ਜਾਂਚ ਕੀਤੀ ਹੈ।
नहीं, वो एक जनरल सर्वे है कि अंदर क्या है डेरे में, आप पूरा होगी वीडियोग्राफी कराएंगे, पूरी डिटेलिंग लेंगे उनसे मिलके, वो हम बता देंगे आप डिटेल जो भी होगी।
जिला के सभी डेरों की जांच की जाएगी या?
फिलहाल इसी के आदेश हैं, वो हम कर रहे हैं।
ABP Sanjha, ਤੁਹਾਨੂੰ ਰੱਖੇ ਅੱਗੇ।